ਕਾਰ ਅਤੇ ਮੋਟਰਸਾਈਕਲ ਦੀ ਟੱਕਰ 'ਚ ਦੋ ਨੌਜਵਾਨਾਂ ਦੀ ਹੋਈ ਮੌਤ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਹੋਇਆ ਬੁਰਾ ਹਾਲ। ਬੀਤੀ ਰਾਤ ਦੀਨਾਨਗਰ ਦੇ ਬਾਹਰੀ ਹਸਪਤਾਲ ਨੇੜੇ ਇੱਕ ਮੋਟਰਸਾਈਕਲ ਅਤੇ ਇਨੋਵਾ ਦੀ ਸਿੱਧੀ ਟੱਕਰ ਹੋ ਗਈ, ਜਿਸ ਕਾਰਨ ਮੋਟਰਸਾਈਕਲ ਸਵਾਰ ਦੋਨਾਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਨੌਜਵਾਨ ਪੁੱਤਰਾਂ ਦੀ ਮੌਤ ਹੋ ਜਾਣ ਕਾਰਨ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਨੌਜਵਾਨਾਂ ਦੀ ਪਹਿਚਾਣ ਹਿਤੇਸ਼ ਸਿੰਗਲਾ ਪੁੱਤਰ ਮਨੋਜ ਸਿੰਗਲਾ ਅਤੇ ਵਰੁਣ ਮਹਾਜਨ ਪੁੱਤਰ ਭਾਰਤ ਭੂਸ਼ਣ ਵਜੋਂ ਹੋਈ ਹੈ। ਪੁਲਿਸ ਵੱਲੋਂ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਭਾਜੀ, ਕੀ ਘਟਨਾ ਕੀ ਹੋਈ ਹੈ ਰਾਤੀ ਕੋਈ ਬੀਤੀ ਰਾਤ ਦੀ ਗੱਲ?
ਰਾਤ ਕੋਈ 9:30 10 ਵਜੇ ਦਾ ਟਾਈਮ ਸੀ। ਵਰਨ ਮਹਾਜਨ ਮੁੰਡਾ, ਇਹ ਆਪਣੀ ਦੁਕਾਨ ਬੰਦ ਕਰਕੇ ਗੁਰਦਾਸਪੁਰ ਤੋਂ ਘਰ ਆ ਰਿਹਾ।
ਜੀ।
ਇਹਨਾਂ ਦੀ ਉੱਥੇ ਮੈਡੀਕਲ ਸਟੋਰ ਆ। ਇਹਦਾ ਇੱਕ ਦੋਸਤ ਸੀ ਇਹਦੇ ਨਾਲ ਮੁੰਡਾ ਅਤੀਸ਼ ਸਿੰਗਲਾ। ਇਹ ਦੋਨੋਂ ਜਣੇ ਇੱਥੇ ਆਪਣੇ ਦੀਨਾਨਗਰ ਲਾਗੇ ਆ ਕੇ ਥਾਣੇ ਤੋਂ ਕੋਈ ਥੋੜਾ ਹੀ ਤਕਰੀਬਨ ਬਾਰੀ ਦੇ ਹਸਪੀਟਲ ਲਾਗੇ ਐਕਸੀਡੈਂਟ ਹੋਇਆ। ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ। ਬਾਰਿਸ਼ ਲੱਗੀ ਦੀ, ਇਨੋਵਾ ਗੱਡੀ ਬਹੁਤ ਤੇਜ਼ ਗਈ ਇੱਧਰੋਂ। ਦੋਨੇ ਮੁੰਡੇ ਜਿਹੜੇ ਮੌਕੇ ਤੇ ਇਹਨਾਂ ਦੀ ਮੌਤ ਹੋ ਗਈ।
ਡੈਡ ਬੋਡੀ ਕਿੱਥੇ ਲੱਗ?
ਡੈੱਡ ਬਾਡੀਆਂ ਜਿਹੜੀ ਇੱਕ ਤੇ ਪਹਿਲਾਂ ਗੁਰਦਾਸਪੁਰ ਖੜੀ ਆ ਪੁਲਿਸ ਵਾਲਿਆਂ ਨੇ, ਉਸੇ ਵੇਲੇ ਥਾਣਾ ਲੱਗੇ ਪੁਲਿਸ ਵਾਲੇ ਜਾ ਕੇ ਗੁਰਦਾਸਪੁਰ ਜਿਹੜਾ ਵਰਨ ਮਹਾਜਨ ਸੀ, ਉਹਦੀ ਡੈੱਡ ਬਾਡੀ ਉੱਥੇ ਖੜੀ ਆ। ਦੂਸਰੇ ਨੂੰ ਉੱਥੇ ਚੁੱਕ ਕੇ ਖੜਿਆ ਚੌਹਾਨ ਦੇ, ਉਹ ਵੀ ਉਹਦੀ ਵੀ ਦੋਨਾਂ ਦੀ ਮੌਤ ਹੋ ਗਈ, ਮੌਕੇ ਤੇ ਹੀ ਹੋ ਗਈ।
ਦੋਨਾਂ ਦੀ ਮੌਤ ਹੋ ਗਈ।
ਬਹੁਤ ਮਾੜੀ ਘਟਨਾ ਹੋਈ ਆ ਦੀਨਾਨਗਰ ਦੇ ਵਿੱਚ।